ਬਾਪੂ vaid ਦੇਖੋ ਇਹ ਨੁਸਖਾ ਫਾਰਮੂਲਾ ਖਾਸ ਕਰਕੇ ਬਣਾ ਰਹੇ ਨੇ। ਬਾਪੂ vaid ਹੋਰਾਂ ਦਾ ਇਹ ਨੁਸਖਾ ਫਾਰਮੂਲਾ ਜਿਨ੍ਹਾਂ ਨੇ ਸਰਦੀਆਂ ਸਰਦੀਆਂ ਖਾ ਲਿਆ ਤੇ ਮੈਨੂੰ ਲੱਗਦਾ ਹੈ ਕਿ ਨਾ ਉਹਨੂੰ ਕੋਈ ਬਿਮਾਰੀ ਲੱਗਣੀ ਹੈ, ਨਾ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਇਹਨਾਂ ਸਰਦੀਆਂ ਦੇ ਵਿੱਚ ਆਉਣੀ ਹੈ। ਇਹ ਕੀ ਬਣਾ ਰਹੇ ਹੋ vaid ਜੀ?
ਇਹ ਜੀ ਜਿਵੇਂ ਚਮਨਪ੍ਰਾਸ ਹੁੰਦਾ ਨਾ, ਇਹ ਚਮਨਪ੍ਰਾਸ ਹੀ ਆ, ਜਿਹੜਾ ਕੇਰਾਂ ਖਾ ਗਿਆ ਹਰ ਸਾਲ ਭਾਲਦਾ ਜੀ ਇਹਨੂੰ।
ਹਾਂਜੀ, ਮਤਲਬ ਤੁਸੀਂ ਕਹਿ ਰਹੇ ਹੋ ਵੀ ਇਹ ਚਮਨਪ੍ਰਾਸ਼ ਨਹੀਂ, ਇਹ ਚਮਨਪ੍ਰਾਸ਼ਾਂ ਦਾ ਪਿਓ ਹੈ, ਅਸੀਂ ਇਹ ਗੱਲ ਕਹਿ ਲਈਏ।
ਹਾਂਜੀ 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 ਹਾਂਜੀ। ਇਹ ਜਿਵੇਂ ਨਾ ਕਬੱਡੀ ਵਾਲੇ ਸਾਥੋਂ ਬਹੁਤ ਲੈਂਦੇ ਆ,
ਕਬੱਡੀ ਵਾਲੇ ਤਾਂ ਚਲੋ ਠੀਕ ਹੈ, ਕਬੱਡੀ ਖੇਡਦੇ ਨੇ, ਇਹ ਨੁਸਖਾ ਖਾਣ ਤੋਂ ਬਾਅਦ ਜਿਹੜੇ ਬੁੱਢੇ ਨੇ ਉਹ ਕਬੱਡੀ ਖੇਡਣ ਲਾ ਦੋਗੇ? ਐਂ ਦੱਸੋ ਸਾਨੂੰ ਤਾਂ।
ਲੱਗ ਜਾਣਗੇ, ਲੱਗ ਜਾਣਗੇ ਜੀ ਲੱਗ।
ਕਿਹੜੇ ਲੋਕ ਨੇ ਜਿਨ੍ਹਾਂ ਨੂੰ ਇਹ ਬਹੁਤ ਜ਼ਿਆਦਾ ਫਾਇਦਾ ਕਰਨ ਵਾਲਾ?
ਇਹ ਜਿਹੜਾ ਮਰਜ਼ੀ ਲੈ ਲੈ ਜੀ, ਜਿਹੜਾ ਵੀ ਕਿਸੇ ਚੀਜ਼ ਤੋਂ ਦੁਖੀ ਆ, ਟੈਨਸ਼ਨ ਆ, ਘਬਰਾਹਟ ਆ, ਨੀਂਦ ਨਹੀਂ ਆਉਂਦੀ ਗੀ, ਬੇਚੈਨੀ ਆ, ਹਰ ਇੱਕ ਨੂੰ ਹੀ ਕੰਮ ਕਰਦਾ ਜੀ।
ਜਿਹੜਾ ਮਰਜ਼ੀ।
ਲੀਵਰ ਫੈਟੀ ਆ, ਖੂਨ ਗਾੜਾ ਵਾ, ਹਰ ਇੱਕ ਮਰਜ਼ ਤੇ ਕੰਮ ਕਰਦਾ ਜੀ। ਸਰੀਰ ਨੂੰ ਐਨਰਜੀ ਬਹੁਤ ਤਕੜੀ ਦਿੰਦਾ ਇਹ। ਇਹਦੀ ਸਿਰਫ ਜਿਵੇਂ ਆਮ ਚਮਚ ਆਪਾਂ ਚਮਨਪ੍ਰਾਸ ਦਾ ਇੱਕ ਦੋ ਚਮਚ ਲੈ ਲੈਂਦੇ ਆ, ਇਹਦੀ ਸਿਰਫ ਅੱਧਾ ਚਮਚਾ ਹੀ ਡੋਜ਼ ਆ ਜੀ।
ਹਾਂਜੀ ਹਾਂਜੀ।
ਇੰਨਾ ਹੋਣਾ ਲੈਣਾ ਜੀ, ਇਹ ਤੁਹਾਨੂੰ ਐਂ ਖਾਧਾ ਜਾਣਾ ਸੋਥੋਂ ਇਹ।
ਅੱਛਾ, ਇੰਨਾ ਕੀ ਲੈਣਾ ਜੀ ਬਸ?
ਇਹਨੂੰ ਛਕ ਲਓ ਤੇ ਤੁਸੀਂ ਦੱਸਿਓ ਬਾਈ, ਇੰਨਾ ਵਾਧੂ ਹੈ ਜੀ, ਬਹੁਤ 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 ਹੈ ਨਾ ਜੀ।
ਇਹ ਤਾਂ ਜਾਨ ਸਰ ਮੂੰਹ ਵੀ ਫਰੈਸ਼ ਫਰੈਸ਼ ਕਰਤਾ ਜੀ,
ਮੈਂ ਕਿਹਾ ਜੀ ਦੇਖੋ ਤੁਸੀਂ ਖਾਧਾ ਪੀਤਾ ਤੁਹਾਨੂੰ ਕੁਛ ਨਹੀਂ, ਆਪਾਂ ਉੱਤੋਂ ਦੀ ਪੀਤਾ ਨਾ ਦੁੱਧ ਪੀਤਾ ਨਾ ਚਾਹ, ਤੁਹਾਨੂੰ ਪੰਜਾਂ ਦਸਾਂ ਮਿੰਟਾਂ ਵਿੱਚ ਖਾਧਾ ਪੀਤਾ ਨੇ ਹਜਮ ਕਰ ਦੇਣਾ। ਇੰਨੇ ਨਹੀਂ ਕੱਢ ਦੂ, ਕੱਢ ਦੂ ਜੀ ਪੂਰਾ ਮਾਹਰ ਦੀ ਕਿਰਪਾ ਨਾਲ।
ਮਤਲਬ ਬਿਮਾਰੀ ਦੇ ਚਿੱਬ ਕੱਢ ਦੂ। ਲਓ ਜੀ, ਮੈਨੂੰ ਤੁਹਾਡੇ ਘਰ ਆ ਵੀ ਗਿਆ ਜੀ ਡਾਕਟਰ ਸਾਹਿਬ।
ਹਾਂਜੀ, ਤੁਹਾਨੂੰ ਦੱਸਿਆ ਪੰਜ ਪੰਜ ਚਾਰ ਮਿੰਟ ਦੀ ਗੇਮ ਆ ਜੀ ਬਸ।
ਪੰਜ ਚਾਰ ਮਿੰਟ ਹੀ ਲੱਗੇ।
ਹਾਂਜੀ, ਢਕਾਰ ਆ ਗਿਆ ਦੇਖ ਲਓ। ਜਿਹਨੂੰ ਭੁੱਖ ਨਹੀਂ ਲੱਗਦੀ ਨਾ, ਪੰਜ ਦਸ ਮਿੰਟ ਬਾਅਦ ਇੱਕ ਅੱਧਾ ਪ੍ਰਸ਼ਾਦਾ ਦੋ ਲੋੜ ਸਰ ਛਕੂਗਾ ਜਦੋਂ ਇਹ ਛਕ ਲਿਆ ਕਰਾਂ।
ਹਾਂਜੀ ਹਾਂ, ਬਹੁਤ ਜ਼ਿਆਦਾ ਅਸੀਂ ਕਹਿ ਲਈਏ ਕਿ ਸਿਸਟਮ ਦੇ ਤਹਿਤ ਜਿਹੜਾ ਇਹ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ।
ਇਹ ਚੀਜ਼ ਦੀ ਡਿਮਾਂਡ ਬਹੁਤ ਜ਼ਿਆਦਾ ਵਾ। ਜਿਹੜਾ ਕੇਰਾਂ ਵਰਤਦਾ ਵਾ ਨਾ, ਕੋਈ ਵੀ ਯੂਜ਼ ਕਰਦਾ ਵਾ, ਉਹ ਉਹਦੀ ਰਿਕੁਆਇਰਮੈਂਟ ਰਹਿੰਦੀ ਰਹਿੰਦੀ ਆ ਵੀ ਸਾਨੂੰ ਦੋ ਦੇ ਦਿਓ, ਚਾਰ ਡੱਬੇ ਦੇ ਦਿਓ।
ਹਾਂਜੀ ਹਾਂਜੀ। ਉਹ ਹੁਣ ਵੀ ਉਹ ਡੱਬੇ ਮੰਗ ਰਹੇ ਸੀ, ਤੁਸੀਂ ਕਿਹਾ ਵੀ ਇਹ ਤਾਂ ਦਿੱਤੇ ਹੋਏ ਨੇ, ਇਹ ਨਹੀਂ ਦੇਣੇ।
ਰਾਤ ਤੁਹਾਡੇ ਬੈਠੇ ਹੀ ਪੰਜ ਛੇ ਮੁੰਡੇ ਅੱਜ ਮੁੜ ਕੇ ਗਏ ਆ, ਉਹ ਵੇਖ ਕੇ ਹੀ ਬਣਦਾ, ਉਹ ਬਣਦਾ। ਉਹਨੂੰ ਕਹਿੰਦੇ ਕੱਲ ਨੂੰ, ਮੈਂ ਕੱਲ ਨੂੰ ਤਿੰਨ ਦਿਨ ਬਾਅਦ ਆਏ ਹੁਣ।
ਇਹਨੂੰ ਆਪਾਂ ਮਲਟੀ ਟੌਨਿਕ ਕਹਿ ਸਕਦੇ ਹਾਂ ਜੀ।
ਮਲਟੀ ਟੌਨਿਕ,
ਮਲਟੀ ਟੌਨਿਕ ਇਹਨੂੰ ਆਪਾਂ ਕਿਸੇ ਵੀ ਬਿਮਾਰੀ ਲਈ ਵਰਤ ਸਕਦੇ ਹਾਂ। ਕੋਈ ਵੀ ਚੀਜ਼ ਇੰਬੈਲੈਂਸ ਆ, ਉਹਨੂੰ ਇਹਨੇ ਬੈਲੈਂਸ ਕਰਨਾ ਵਾ।
ਠੀਕ ਹੈ।
ਪੇਟ ਖਰਾਬ ਆ ਤਾਂ ਲੈ ਲਓ, ਕਬਜ਼ ਆ ਤਾਂ ਲੈ ਲਓ, ਕੋਈ ਵੀ ਦਿੱਕਤ ਆ ਉਹਨੂੰ ਬੈਲੈਂਸ ਕਰ ਦਿੰਦੀ ਆ ਇਹ।
ਅੱਛਾ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਭਿੰਡਰ ਕਲਾਂ, ਜਿੱਥੇ ਬਾਪੂ vaid ਦੇਖੋ ਇਹ ਨੁਸਖਾ ਫਾਰਮੂਲਾ ਖਾਸ ਕਰਕੇ ਬਣਾ ਰਹੇ ਨੇ।
ਤੇ ਬਾਪੂ ਹੋਰਾਂ ਦਾ ਇਹ ਨੁਸਖਾ ਫਾਰਮੂਲਾ, ਬਾਪੂ vaid ਹੋਰਾਂ ਦਾ ਇਹ ਨੁਸਖਾ ਫਾਰਮੂਲਾ ਜਿਨ੍ਹਾਂ ਨੇ ਸਰਦੀਆਂ ਸਰਦੀਆਂ ਖਾ ਲਿਆ ਤੇ ਮੈਨੂੰ ਲੱਗਦਾ ਹੈ ਕਿ ਨਾ ਉਹਨੂੰ ਕੋਈ ਬਿਮਾਰੀ ਲੱਗਣੀ ਹੈ, ਨਾ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਇਹਨਾਂ ਸਰਦੀਆਂ ਦੇ ਵਿੱਚ ਆਉਣੀ ਹੈ। ਤਸਵੀਰਾਂ ਅਸੀਂ ਤੁਹਾਨੂੰ ਇੱਕ ਵਾਰ ਮੁੜ ਤੋਂ ਦਿਖਾ ਦਿੰਦੇ ਹਾਂ। ਦੇਖੋ ਬਾਪੂ vaid ਜੀ ਜਿਹੜੇ ਨੇ ਨੁਸਖਾ ਫਾਰਮੂਲਾ ਆਪਣਾ ਬਣਾ ਰਹੇ ਨੇ। ਚੁੱਲ੍ਹਾ ਵੱਡਾ ਬਣਾਇਆ ਹੋਇਆ ਹੈ, ਲੋਹੇ ਦਾ ਕੜਾਹਾ ਰੱਖਿਆ ਹੋਇਆ ਹੈ ਤੇ ਹੱਥ ਦੇ ਵਿੱਚ ਲੱਕੜ ਦਾ ਮਸੰਦਾ ਹੈ, ਉਹ ਘੋਟਿਆ ਜਾ ਰਿਹਾ ਉਸ ਚੀਜ਼ ਨਾਲ ਨੁਸਖਾ ਫਾਰਮੂਲਾ ਜਿਹੜਾ ਉਹ ਬਣਾਇਆ ਜਾ ਰਿਹਾ ਹੈ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat tv punjabi.
ਹਾਂਜੀ ਫਰੂਕੀ ਸਾਹਿਬ, ਤੁਹਾਡਾ ਵੀ ਤੁਹਾਡੀ ਟੀਮ ਦਾ ਆਪਣੇ ਗ੍ਰਹਿ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਬਾਕੀ ਸਾਰੇ ਸਰੋਤਿਆਂ ਜਿਹੜੇ ਆਪਾਂ ਨੂੰ ਦੇਖਦੇ ਆ, ਫੋਲੋ ਕਰਦੇ ਆ ਜੀ।
ਅੱਛਾ, ਇਹ ਕੀ ਬਣਾ ਰਹੇ ਹੋ vaid ਜੀ?
ਇਹ ਜੀ ਜਿਵੇਂ ਚਮਨਪ੍ਰਾਸ ਹੁੰਦਾ ਨਾ, ਇਹ ਚਮਨਪ੍ਰਾਸ ਹੀ ਆ।
ਹਾਂਜੀ,
ਚਮਨਪ੍ਰਾਸ ਤੋਂ ਵੀ ਮਹਾਰਾਜ ਦੀ ਮਿਹਰ, ਚਮਨਪ੍ਰਾਸ ਬਹੁਤ ਵਧੀਆ ਚੀਜ਼ ਆ, ਪਰ ਸਾਡੇ ਉਸਤਾਦ ਜੀ ਦੱਸਦੇ ਹੁੰਦੇ ਸੀ, ਉਹਨਾਂ ਨੇ ਹੋਰ ਇਹਦੇ ਵਿੱਚ ਬਹੁਤ ਅਸੀਂ ਐਡਮਾਂ ਐਡ ਕੀਤੀਆਂ ਇਹਦੇ ਵਿੱਚ, ਜਿਹੜਾ ਕਿ ਖਾਣ ਦੇ ਨਾਲ ਜਿਹੜਾ ਕੇਰਾਂ ਖਾ ਗਿਆ ਹਰ ਸਾਲ ਭਾਲਦਾ ਜੀ ਇਹਨੂੰ।
ਠੀਕ ਹੈ। ਅੱਛਾ,
ਅਸੀਂ ਦੇਖੋ ਬਣਾਉਣੇ ਆ ਨਾਲ ਦੀ ਨਾਲ, ਜਿਵੇਂ ਅੱਜ ਰੋਜ਼ ਆਪਣੇ ਬਣਦਾ ਰੋਜ਼ਾਨਾ ਜੀ, ਤੇ ਰੋਜ਼ਾਨਾ ਹੀ ਆਪਾਂ ਤੀਜੇ ਦਿਨ ਦੇ ਦਿੰਦੇ ਆ ਜੀ, ਕਿਉਂਕਿ ਆਪਾਂ ਇਹਨੂੰ ਅੱਜ ਬਣਾਇਆ, ਇਹਨੂੰ ਤਿੰਨ ਦਿਨ ਠੰਡਾ ਠੰਡਾ ਹੋਣ ਤੇ ਲੱਗਦੇ ਆ।
ਠੀਕ ਹੈ ਜੀ। ਅੱਛਾ,
ਸ਼ਹਿਦ ਆਪਾਂ ਜਦੋਂ ਪੂਰਾ ਠੰਡਾ ਸੀਤਲ ਹੋ ਜਾਂਦਾ, ਆਪਾਂ ਫੇਰ ਇਸਤੇਮਾਲ ਕਰਦੇ ਪਾਉਣੇ ਦੇ ਵਿੱਚ, ਕਿਉਂਕਿ ਜਿਹੜੇ ਫੁੱਲਾਂ ਦੇ ਰਸ ਹੁੰਦੇ ਆ, ਮੱਖੀਆਂ ਨੇ ਸਾਨੂੰ ਫੁੱਲਾਂ ਦੇ ਰਸ ਇਕੱਠੇ ਕਰਕੇ ਦਿੱਤੇ ਆ, ਕਿੰਨੇ ਪ੍ਰਕਾਰ ਦੇ, ਕੋਈ ਗਿਣਤੀ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ। ਹੂੰ ਹੂੰ,
ਉਹ ਜੇ ਗਰਮ ਦੇ ਵਿੱਚ ਪਾਈਏ ਤੇ ਉਹਨਾਂ ਦੇ ਤੱਤ ਘਟਦੇ ਆ ਸ਼ਹਿਦ ਦੇ।
ਠੀਕ ਹੈ, ਠੀਕ ਹੈ ਜੀ।
ਇਹ ਠੰਡੇ ਦੇ ਵਿੱਚ ਪਾਉਂਦੇ ਆ, ਤੇ ਜਿਹੜਾ ਅਸੀਂ ਪ੍ਰੋਸੈਸ ਵੀ ਸ਼ਹਿਦ ਵੀ ਲੈਂਦੇ ਆ, ਉਹ ਵੀ ਇਹ ਲੈਂਦੇ ਆ ਜਿਹੜਾ ਅੱਗ ਤੇ ਨਾ ਕੀਤਾ ਹੋਵੇ ਪ੍ਰੋਸੈਸ।
ਓਕੇ,
ਹਾਂ, ਨਾਰਮਲ ਉਸ ਤਰ੍ਹਾਂ ਲੈਂਦੇ ਜੀ, ਜਿਹੜਾ ਕੁਦਰਤੀ ਤੌਰ ਤੇ ਆਪਾਂ ਹੁੰਦਾ ਉਸ ਤਰ੍ਹਾਂ ਵਰਤਦੇ ਸ਼ਹਿਦ ਜੀ।
ਠੀਕ ਹੈ, ਠੀਕ ਹੈ। ਤੇ ਇਹ ਖੁਰਚਣੇ ਤੁਸੀਂ ਲੋਹੇ ਦੇ ਕਿਉਂ ਨਹੀਂ ਲਏ ਜੀ? ਇੱਕ ਲੋਹੇ ਦਾ ਲਿਆ ਹੋਇਆ, ਇੱਕ ਇਹ ਇਹ ਲੱਕੜ ਕਾਹਦੀ ਹੈ ਜੀ?
ਇਹ ਲੱਕੜ ਨਿੰਮ ਦੀ ਹੈ ਜੀ, ਨਿੰਮ ਦਾ ਮਸਾਦਾ ਬਹੁਤ ਪੁਰਾਣਾ ਇਹ।
ਅੱਛਾ
ਇਹ ਜਦੋਂ ਆਪਾਂ ਹੁਣ ਇਹਦੇ ਵਿੱਚ ਪੇਸਟ ਪਾਈ ਆ ਇਹਦੀ ਔਲਿਆਂ ਦੀ, ਇਹ ਇਹਦੇ ਨਾਲ, ਹਾਂ ਜੀ, ਔਲੇ ਪਾਏ ਜੀ, ਔਲੇ ਔਲੇ ਪਾਏ ਆ, ਉਹ ਇਹਦੇ ਨਾਲ ਫਿਰ ਜਿਹੜੀ ਗੰਢ ਹੁੰਦੀ ਆ ਉਹ ਮਰ ਜਾਂਦੀ ਹੈ ਇਹਦੇ ਨਾਲ ਜੀ, ਇੱਕ ਜਾਨ ਹੋ ਜਾਂਦਾ ਜੀ ਇਹਦੇ ਨਾਲ ਜੀ।
ਅੱਛਾ, ਇਹਦੇ ਚ ਆਏ ਔਲੇ ਪਾਏ ਨੇ ਤੁਸੀਂ? ਓਕੇ ਓਕੇ, ਠੀਕ ਹੈ। ਅੱਛਾ, ਇਹ ਜਿਹੜਾ ਇਹ ਮਤਲਬ ਤੁਸੀਂ ਕਹਿ ਰਹੇ ਹੋ ਵੀ ਇਹ ਚਮਨਪ੍ਰਾਸ਼ ਨਹੀਂ, ਇਹ ਚਮਨਪ੍ਰਾਸ਼ਾਂ ਦਾ ਪਿਓ ਹੈ, ਅਸੀਂ ਇਹ ਗੱਲ ਕਹਿ ਲਈਏ।
ਹਾਂਜੀ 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 ਜਦੋਂ
ਜਿਵੇਂ ਤੁਸੀਂ ਵੈਦਾਂ ਦੇ ਉਸਤਾਦ ਜੀ ਤੁਹਾਨੂੰ ਕਹਿੰਦੇ ਨੇ ਵੈਦਾਂ ਦੇ ਪ੍ਰਧਾਨ ਹੋ, ਤੇ ਚਮਨਪ੍ਰਾਸ਼ਾਂ ਦਾ ਅਸੀਂ ਕਹਿ ਲਈਏ ਕਿ ਪਿਓ ਹੈ।
ਹਾਂਜੀ, ਇਹ ਜੋ ਮਤਲਬ ਇੱਕ ਦੋ ਖੁਰਾਕਾਂ ਹੀ ਦੱਸ ਦਿੰਦੀਆਂ ਜੀ
ਅੱਛਾ, ਮਤਲਬ ਕੀ ਕੰਮ ਕੀ ਕਰੂਗਾ ਜੀ ਸਰਦੀਆਂ 'ਚ?
ਕੰਮ ਸਾਰਾ, ਜਿਵੇਂ ਰੇਸ਼ਾ ਬਣਦਾ ਜਿੰਨਾ ਮਰਜ਼ੀ ਮਰਦਾ, ਇੱਕ ਦੋ ਖੁਰਾਕਾਂ ਹੀ ਰੇਸ਼ੇ ਨੂੰ ਦੱਸਣਗੀਆਂ।
ਠੀਕ ਹੈ,
ਲੀਵਰ ਫੈਟੀ ਆ, ਖੂਨ ਗਾੜਾ ਵਾ, ਹਰ ਇੱਕ ਮਰਜ਼ ਤੇ ਕੰਮ ਕਰਦਾ ਜੀ। ਸਰੀਰ ਨੂੰ ਐਨਰਜੀ ਬਹੁਤ ਤਕੜੀ ਦਿੰਦਾ ਇਹ, ਯਾਦਦਾਸ਼ਤ ਬਹੁਤ ਜ਼ਿਆਦਾ ਵਧਾਉਂਦਾ, ਕਬਜ਼ ਨੂੰ ਇਹ ਤੋੜਦਾ ਵਾ, ਹਰ ਪ੍ਰਕਾਰ ਦੇ ਰੋਗ ਤੋੜਦਾ।
ਕੀ ਬਾਤ। ਹੂੰ,
ਇਹਦੀ ਸਿਰਫ ਜਿਵੇਂ ਆਮ ਚਮਚ ਆਪਾਂ ਚਮਨਪ੍ਰਾਸ ਦਾ ਇੱਕ ਦੋ ਚਮਚ ਲੈ ਲੈਂਦੇ ਆ, ਇਹਦੀ ਸਿਰਫ ਅੱਧਾ ਚਮਚਾ ਹੀ ਡੋਜ਼ ਆ ਜੀ।
ਹਾਂਜੀ ਹਾਂਜੀ, ਓਕੇ,
ਅੱਧਾ ਚਮਚੇ ਤੋਂ ਆਪਾਂ ਇਹਨੂੰ ਮਤਲਬ ਢਾਈ ਤਿੰਨ ਗ੍ਰਾਮ ਹੀ ਲੈਣਾ ਵੱਧ ਤੋਂ ਵੱਧ, ਬਸ ਇੱਕ ਟਾਈਮ ਲੈਣਾ ਵਾ।
ਠੀਕ ਹੈ। ਕਿਸ ਵੇਲੇ ਲੈਣਾ ਜੀ?
ਤੇ ਇਹ ਆਪਾਂ ਰਾਤ ਨੂੰ ਵੀ ਲੈ ਸਕਦੇ ਹਾਂ, ਦਿਨੇ ਵੀ ਲੈ ਸਕਦੇ ਹਾਂ। ਜੇ ਤਾਂ ਆਪਣੇ ਤੇਜ਼ਾਬ ਬਣਦਾ ਤਾਂ ਇਹਨੂੰ ਰਾਤ ਨੂੰ ਇਸਤੇਮਾਲ ਕਰੋ ਇਹਦਾ, ਫਿਰ ਸੌਣ ਲੱਗੇ ਫਿਰ ਉਹ ਗੈਸ ਤੇਜ਼ਾਬ ਬਿਲਕੁਲ ਤੇਜ਼ਾਬ ਨਹੀਂ ਬਣੂ ਕਿਸੇ ਦੇ ਜੀ, ਪਹਿਲੇ ਦਿਨ ਹੀ ਸਹੀ ਸਹੀ ਹੋ ਜੂ ਤੇਜ਼ਾਬ ਵਾਲਾ ਤਾਂ ਇਹਦੇ ਨਾਲ ਜੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਕਿਹੜੇ ਕਿਹੜੇ ਰੋਗਾਂ ਵਾਲਿਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਵਧੀਆ ਰਹਿੰਦਾ ਜੀ, ਸਹਾਇਤਾ ਕਰਦਾ ਰੋਗ ਖਤਮ ਕਰਨ 'ਚ, ਰਿਕਵਰ ਕਰਨ 'ਚ?
ਜਿਹੜੇ ਮਰਜ਼ੀ ਰੋਗ ਤੇ ਪਾਉਂਦੇ।
ਜਿਵੇਂ ਸ਼ੂਗਰ ਜੀ?
ਮੈਂ ਨਹੀਂ, ਸ਼ੂਗਰ ਵਾਲੇ ਨੂੰ ਥੋੜਾ ਜਿਹਾ ਆਪਾਂ ਉਹਨੂੰ ਖੰਡ ਵਾਲਾ ਨਹੀਂ ਦੇ ਸਕਦੇਗੇ।
ਠੀਕ ਹੈ, ਬਗੈਰ ਖੰਡ ਤੋਂ ਆਉਂਦਾ ਜੀ?
ਹਾਂ, ਉਹਨੂੰ ਬਗੈਰ, ਜਿਵੇਂ ਆਪਾਂ ਵੀ ਹੁਣ ਇਹਦੇ ਵਿੱਚ ਬਾਹਲਾ ਸ਼ਹਿਦ ਦਾ ਇਸਤੇਮਾਲ ਬਾਹਲਾ ਕਰਦੇ ਆ, ਇਹਦੇ ਵਿੱਚ ਖੰਡ ਦਾ ਬਹੁਤ ਨੋਰਮਲ ਜੀ ਪਾਉਂਦੇ ਆ, ਉਹਨੂੰ ਫਿਰ ਆਪਾਂ ਅਲੱਗ ਬਣਾ ਕੇ ਦਿੰਦੇ ਆ ਜੀ, ਸ਼ੂਗਰ ਫ੍ਰੀ ਬਣਾ ਕੇ ਦਿੰਦੇ ਆ।
ਠੀਕ ਹੈ, ਠੀਕ ਹੈ, ਓਕੇ। ਤੇ ਫਿਰ ਬੀਪੀ ਵਾਲਾ ਜੀ?
ਹਾਂ, ਬੀਪੀ ਵਾਲਾ ਖਾ ਸਕਦਾ ਜੀ, ਬੀਪੀ ਵਾਲਾ ਖਾ, ਬੀਪੀ ਵਾਲਾ, ਕੋਲੇਸਟ੍ਰੋਲ, ਗਠੀਆ, ਯੂਰੀਆ, ਜਿਹੜਾ ਮਰਜ਼ੀ ਖਾ ਲਵੇ ਜੀ ਇਹਨੂੰ।
ਜੀ ਜੀ ਜੀ। ਤੇ ਡਾਕਟਰ ਸਾਹਿਬ ਦੱਸ ਰਹੇ ਸੀ ਵੀ ਇਹਨਾਂ ਨੇ ਕੈਨੇਡਾ ਇੱਕ ਇਹਨਾਂ ਦੇ ਕਿਸੇ ਸਰਕਲ ਦੇ ਵਿੱਚੋਂ ਕਿਸੇ ਮਾਤਾ ਜੀ ਨੇ ਇਹਨਾਂ ਨੂੰ ਖਾਧਾ ਤੇ ਉਹ ਲੀਵਰ ਦੇ ਆਖਰੀ ਸਟੇਜ ਤੇ ਸੀ ਤੇ ਅੱਜ ਠੀਕ ਨੇ ਉਹ।
ਹਾਂਜੀ ਹਾਂਜੀ ਹਾਂਜੀ, ਸਾਡੇ ਨਾ ਜਗਰਾਉਂ ਦੇ ਸੀਗੇ ਸੱਜਣ ਮਿੱਤਰ ਆ ਜੀ, ਉੱਥੇ ਬਾਹਰ ਸਾਡੇ ਰਿਸ਼ਤੇਦਾਰ ਵੀ ਹੈਗੀ ਆ, ਉਹਨਾਂ ਦਾ ਰਿਸ਼ਤੇਦਾਰ ਵੀ ਸਾਡੇ, ਉਹਨਾਂ ਨੇ ਕਿਸੇ ਮਾਤਾ ਨੂੰ ਦਿੱਤਾ ਸੀਗਾ ਜੀ, ਤੇ ਉਹ ਜਦੋਂ ਮਾਤਾ ਜੀ ਨੇ ਖਾਧਾ ਜੀ, ਉਹ ਤੁਰਨ ਲੱਗ ਗਏ।
ਜੀ ਜੀ ਜੀ, ਠੀਕ ਹੈ,
ਉਹਨਾਂ ਨੂੰ ਐਸੇ ਭਿਆਨਕ ਬਿਮਾਰੀਆਂ ਸੀ, ਉਹ ਆਪਾਂ ਚਲੋ ਨਾਂ ਨਹੀਂ ਲੈਂਦੇ।
ਠੀਕ ਹੈ।
ਮਤਲਬ ਮਾਤਾ ਨੇ ਦੋ ਮਹੀਨੇ ਦੇ ਵਿੱਚ ਦੱਸਿਆ, ਕਹਿੰਦੀ ਵੀ ਇੰਨਾ ਜ਼ਿਆਦਾ, ਉਦੋਂ ਬਾਅਦ ਤਾਂ ਉੱਥੇ ਇੰਨਾ ਗਿਆ ਜੀ, ਗੱਲ ਹੀ ਛੱਡ ਦਿਓ ਜੀ। ਉਹ ਮਾਤਾ ਨੂੰ ਵੇਖ ਵੇਖ ਕੇ ਨਾ ਬਹੁਤ, ਹੁਣ ਵੀ ਬਹੁਤ ਜਾਂਦਾ ਜੀ।
ਨਹੀਂ, ਇੱਥੇ ਲੋਕ ਆਈ ਜਾਂਦੇ ਨੇ ਜੀ, ਤੁਸੀਂ ਦੇਈ ਜਾਂਦੇ ਹੋ। ਦੇਖੋ ਇੱਥੇ ਸਮਾਨ ਆਲਰੇਡੀ ਬਣਾ ਕੇ ਰੱਖਿਆ ਪਿਆ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ।
ਹਾਂਜੀ ਹਾਂਜੀ, ਹਾਂ, ਬਣਾ ਕੇ ਰੱਖਿਆ ਜੀ ਬਸ।
ਬਾਪੂ ਜੀ ਦੇ ਜਿਹੜਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਇਸੇ ਤਰੀਕੇ ਨਾਲ ਹਰੇਕ ਸਾਲ ਬਾਪੂ ਜੀ ਦੀ ਜਿਹੜੀ ਇਹ ਕੜਾਹਾ ਹੈਗਾ, ਇੱਥੇ ਨੁਸਖੇ ਵਾਲਾ ਫਾਰਮੂਲੇ ਵਾਲਾ ਚੜ੍ਹਦਾ, ਹਰੇਕ ਸਾਲ ਹੀ ਚੜ੍ਹਦਾ ਜੀ ਇਹ ਕੜਾਹਾ।
ਦੇਖੋ ਜੀ, ਮਤਲਬ ਹਰ ਇੱਕ ਸਾਲ ਚੜ੍ਹਦਾ, ਪਰ ਸਾਡਾ ਤਾਂ ਗਰਮੀ 'ਚ ਵੀ ਬਹੁਤ ਜ਼ਿਆਦਾ ਵਿਕਦਾ।
ਅੱਛਾ,
ਗਰਮੀ ਦੇ ਵਿੱਚ ਅਸੀਂ ਬਹੁਤ ਤਿਆਰ ਕਰਦੇ। ਐਤਕੀ ਸਾਡਾ ਤਕਰੀਬਨ ਭਾਦੋਂ ਵੀ ਨਹੀਂ ਗਿਆ, ਮਤਲਬ ਚੜ੍ਹਦੇ ਸਾਉਣ ਹੀ ਸਾਡਾ ਚਮਨਪ੍ਰਾਸ਼ ਖਤਮ ਹੋ ਗਿਆ ਜੀ। ਜਦੋਂ ਸਾਉਣ ਚੜ੍ਹਿਆ ਉਦੋਂ ਸਾਡੇ ਕੋਲ ਖਤਮ ਹੋ ਗਿਆ, ਡੱਬੇ ਥੋੜ੍ਹੇ ਰਹਿ ਗਏ ਸੀਗੇ, ਤੇ ਉਦੋਂ ਬਾਅਦ ਫਿਰ ਅਸੀਂ ਮਰੀਜ਼ਾਂ ਨੂੰ ਕਹਤਾ ਵੀ ਹੁਣ ਤਾਂ ਖਤਮ ਹੋ ਗਿਆ।
ਠੀਕ ਹੈ,
ਮਤਲਬ ਇੰਨੀ ਲਾਗਤ ਆ ਜੀ ਇਹਦੀ, ਆਪਾਂ ਗਰਮੀ ਦੇ ਵਿੱਚ ਵੀ ਵਰਤ ਸਕਦੇ ਇਹਨੂੰ।
ਮਤਲਬ ਗਰਮੀ 'ਚ ਵੀ ਖਾ ਸਕਦੇ।
ਆਮ ਜੇ ਆਪਾਂ ਚਮਨਪ੍ਰਾਸ਼ ਖਾਂਦੇ ਆ ਸਿਆਲਾਂ ਦੇ ਵਿੱਚ, ਪਰ ਇਹਨੂੰ ਗਰਮੀ ਦੇ ਵਿੱਚ ਵੀ ਮਰੀਜ਼ ਖਾਂਦੇ ਆ ਜੀ।
ਠੀਕ ਹੈ ਜੀ, ਓਕੇ। ਮਤਲਬ ਇਹ ਚਮਨਪ੍ਰਾਸ਼ ਤੋਂ ਉੱਪਰ ਦੀ ਚੀਜ਼ ਹੈ, ਇਸ ਵੇਲੇ ਸਾਰਾ ਸਾਲ ਹੀ ਖਾਧੀ ਜਾ ਸਕਦੀ ਹੈ।
ਇਹਦੀ ਤਸਵੀਰ ਬਦਲਤੀ ਜੀ ਅਸੀਂ
ਇਹ ਬਣਦਾ ਕਿਵੇਂ ਜੀ? ਕਿਹੜੇ ਕਿਹੜੇ ਚੀਜ਼ਾਂ ਪਾਈਆਂ ਨੇ ਇਹਦੇ 'ਚ? ਇੱਕ ਤਾਂ ਤੁਸੀਂ ਆਹ ਦੇਖਿਓ, ਇੱਕ ਔਲੇ ਦੀ ਉਹ ਔਲਾ ਸਿੱਟਿਆ ਤੁਸੀਂ ਇਹਦੇ 'ਚ ਜੀ।
ਇਹ ਜੀ ਜਿਵੇਂ, ਹਾਂਜੀ ਹਾਂਜੀ ਹਾਂਜੀ, ਇਹਦੇ 'ਚ ਜੀ ਬਿਆਲੀ ਜੜੀ ਬੂਟੀਆਂ ਪਾ ਦਿੰਦਾ ਕੋਈ, ਚੁਰੰਜਾ ਪਾ ਦਿੰਦਾ ਕੋਈ, ਕਿੰਨੀਆਂ ਪਾ ਦਿੰਦਾ ਵਾ, ਇਹ ਅਲੱਗ-ਅਲੱਗ ਯੋਗ ਇਹਦੇ ਦੋ ਤਿੰਨ ਤਰ੍ਹਾਂ 'ਚ ਇਹ ਬਣਦਾ ਜੀ।
ਹੋਰ?
ਠੀਕ ਹੈ ਜੀ।
ਠੀਕ ਹੈ,
ਬਾਕੀ ਜਿਹੜਾ ਅਸੀਂ ਬਣਾਉਂਦੇ, ਅਸੀਂ ਇਹ 'ਚ ਪੰਦਰਾਂ ਸੋਲਾਂ ਆਈਟਮਾਂ ਹੋਰ ਐਕਸਟਰਾ ਪਾਉਂਦੇ ਇਹਦੇ ਵਿੱਚ ਜੀ।
ਹੋਰ ਪੰਦਰਾਂ ਸੌ।
ਹਾਂਜੀ ਹਾਂ, ਹੋਰ ਜਿਵੇਂ ਜੜ੍ਹਾਂ ਉਹ ਦਰਖਤ, ਜਿਵੇਂ ਦਰਖਤਾਂ ਜੜ੍ਹਾਂ ਹੁੰਦੀਆਂ ਨਾ ਵਿੱਚ ਵਿੱਚ, ਉਹਨਾਂ ਦੀ ਛਿੱਲ ਪਾਉਂਦੇ ਵਿੱਚ, ਛਿੱਲ ਪੈਂਦੀ ਇਹਨਾਂ ਦੇ ਵਿੱਚ, ਇਹਦੇ ਵਿੱਚ ਜੀ।
ਹਾਂਜੀ ਹਾਂਜੀ।
ਹਾਂਜੀ, ਜਿਵੇਂ ਲੀਵਰ ਵਾਸਤੇ ਵੀ ਵਿੱਚ ਪਾਉਂਦੇ ਤੇ ਰੇਸ਼ੇ ਵਾਸਤੇ ਵੀ।
ਲੀਵਰ ਤੇ ਵੀ ਕੰਮ ਕਰੂਗਾ ਜੀ?
ਹਾਂ, ਲੀਵਰ ਤੇ ਹੀ ਕੰਮ ਕਰੂਗਾ ਜੀ। ਲੀਵਰ ਲੀਵਰ ਨੂੰ ਬਿਲਕੁਲ ਸਹੀ ਕਰ ਦੂ, ਤੰਦਰੁਸਤ ਕਰ ਦੂ।
ਲੀਵਰ ਤੇ ਕੀ ਕੰਮ ਕਰੂਗਾ ਜੀ?
ਪਹਿਲੇ ਦਿਨ ਹੀ ਭੁੱਖ ਲੱਗਣ ਲੱਗ ਜੂ ਜੀ। ਜਿੱਦੇ ਪਹਿਲੇ ਦਿਨ ਲਿਆ ਨਾ, ਇੱਕ ਦੋ ਖੁਰਾਕਾਂ ਹੀ ਮਹਾਰਾਜ ਦੀ ਕਿਰਪਾ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਭੁੱਖ ਲੱਗਣੀ ਲੈ ਨਾਲ ਲੱਗ ਜਾਂਦੀ ਹੈ ਜੀ।
ਹਾਂਜੀ। ਅੱਛਾ, ਇਹ ਲੈਣਾ ਕਿਹਦੇ ਨਾਲ ਹੈ? ਮਤਲਬ ਸੁੱਕੇ ਹੀ ਲੈਣਾ? ਕਈ ਵਾਰ ਅੱਜ ਕੱਲ੍ਹ ਰਿਵਾਜ਼ ਹੈਗਾ ਜੀ ਕਿ ਚਵਨਪ੍ਰਾਸ਼ ਨੂੰ ਦੁੱਧ ਨਾਲ ਲੈਂਦਾ ਕੋਈ, ਕਿਸੇ ਨਾਲ ਲੈਂਦਾ।
ਹਾਂ, ਆਪਾਂ ਦੁੱਧ ਪੀ ਲਾਂਗੇ, ਬਹੁਤ ਵਧੀਆ। ਦੁੱਧ ਕਾੜ ਕੇ ਪੀਤਾ ਜਾਵੇ ਤਾਂ ਬਹੁਤ ਅੰਮ੍ਰਿਤ ਬਣ ਜਾਂਦਾ ਜੀ। ਦੁੱਧ ਪਰ ਕਾੜਿਆ ਹੋਵੇ, ਪੂਰਾ ਲਾਲ ਕੀਤਾ ਹੋਵੇ, ਤੇ ਮੈਂ ਕਿਹਾ ਜੀ ਜਿੰਨੇ ਮਰਜ਼ੀ ਬਦਹਜ਼ਮੀ ਆ, ਆਪਣਾ ਖਾਧਾ ਪੀਤਾ ਹਾਜ਼ਮ ਨਹੀਂ ਹੁੰਦਾ, ਤੂੰ ਲਓ, ਨਾਲ ਦੀ ਨਾਲ ਪੇਟ ਥੋੜਾ ਹਲਕਾ ਕਰ ਦੂ ਜੀ, ਇਹ ਦੁਬਾਰਾ ਭੁੱਖ ਵੀ ਲਾ ਦੂਗਾ।
ਅੱਛਾ
ਇਸ ਤਰ੍ਹਾਂ ਚੀਜ਼ ਆ ਇਹ, ਜੇ ਤੂੰ ਕੜੇ ਵੀ ਦੁੱਧ ਨਾਲ ਲੈਂਦੇ ਆ।
ਜੀ ਜੀ।
ਬਾਕੀ ਦੁੱਧ ਤੋਂ ਬਿਨਾਂ ਵੀ ਆਪਾਂ ਲੈ ਸਕਦੇ ਹਾਂ, ਐਂ ਵੀ ਐਂ ਵੈਸੇ ਵੀ ਲਿਆ ਜਾਂਦਾ ਜੀ ਇਹ।
ਇਹ ਤੁਸੀਂ ਤਾਂ ਕਹਿ ਰਹੇ ਸੀ ਬਹੁਤ ਟਾਈਮ ਹੋ ਗਿਆ ਨੀਚੇ ਅੱਗ ਬਾਲੀ ਨੂੰ ਜੀ ਇਹਦੀ।
ਹਾਂਜੀ, ਅੱਜ ਤੜਕੇ ਦਾ ਕੱਲ੍ਹ ਦਾ ਚੱਲਦਾ ਵੀ ਪ੍ਰੋਸੈਸ ਤਾਂ ਕੱਲ੍ਹ ਦਾ ਚੱਲਦਾ ਜੀ।
ਅੱਛਾ, ਕੱਲ ਦਾ ਕੜਾਹਾ ਰੱਖਿਆ ਹੋਇਆ ਜੀ।
ਹਾਂਜੀ ਹਾਂ, ਕੱਲ੍ਹ ਦਾ ਰੱਖਿਆ ਜੀ, ਕਿਉਂਕਿ ਜਿਹੜੀ ਜੜੀ ਬੂਟੀ ਆ, ਇਹਨੂੰ ਆਪਾਂ ਜੀ ਘੱਟੋ ਘੱਟ ਜਾਣੀ ਕਿ ਇਹਨੂੰ ਚੌਵੀ ਘੰਟੇ ਜਾਂ ਤੀਹ ਘੰਟੇ, ਪੈਂਤੀ ਘੰਟੇ ਇਹਨੂੰ ਭਿਉਂ ਕੇ ਰੱਖਣਾ ਪੈਂਦਾ ਜੀ ਜੜੀ ਬੂਟੀ ਨੂੰ।
ਹਾਂਜੀ, ਠੀਕ ਹੈ, ਠੀਕ ਹੈ,
ਉਦੋਂ ਬਾਅਦ ਦੇ ਵਿੱਚ ਫਿਰ ਇਹਦਾ ਘਣਸਾ ਬਣਦਾ ਤਿਆਰ ਇਹਦਾ ਹੁੰਦਾ ਜੀ।
ਠੀਕ ਹੈ।
ਫਿਰ ਇਹਦਾ ਕਾੜਾ ਸ਼ੁਰੂ ਹੁੰਦਾ, ਫਿਰ ਉਹਨੂੰ ਪੁਣੀ ਦਾ ਵਾ ਜੜੀ ਬੂਟੀ ਨੂੰ, ਉਹ ਜੜੀ ਬੂਟੀ ਤੁਹਾਨੂੰ ਦਿਖਾ ਦੇਣੀ, ਪੂਣੀ ਢੇਰ ਲੱਗਾ ਪਿਆ, ਉਹ ਵੀ ਤੁਹਾਨੂੰ ਦਿਖਾ ਦੇਣੀ, ਉਹ ਵੀ ਟਰਾਲੀ ਤੇ ਪਈ ਜੀ।
ਉਹ ਕਿੱਥੇ ਹੈ ਜੀ? ਸੋ ਦੇਖੋ ਤੁਸੀਂ, ਉਹ ਦੇਖੋ ਤੁਸੀਂ, ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਬਾਪੂ vaid ਹੋਰਾਂ ਦੇ। ਇਹ ਜੜੀ ਬੂਟੀਆਂ ਹੈਗੀਆਂ ਨੇ, ਇਹ ਵੇਸਟ ਨਹੀਂ, ਜਿਹੜੇ ਇਹਦੇ ਵਿੱਚੋਂ ਅਰਕ ਕੱਢ ਲਿਆ ਗਿਆ ਹੈ। ਅਰਕ ਕੱਢਣ ਤੋਂ ਬਾਅਦ ਇਹਨੂੰ ਟਰਾਲੀ 'ਚ ਹੀ ਰੱਖਤਾ, ਕਿਉਂਕਿ ਟਰਾਲੀ ਤੋਂ ਬਾਅਦ ਫਿਰ ਇਹ ਕਹਿੰਦੇ ਨੇ ਵੀ ਖੇਤਾਂ ਦੇ ਵਿੱਚ ਇਹਦਾ ਇਸਤੇਮਾਲ ਹੈਗਾ ਉਹ ਕੀਤਾ ਜਾਂਦਾ। ਅੱਛਾ ਜੀ, ਫਿਰ ਇਹਦਾ
ਹੁਣ ਖੇਤ ਦੇ ਵਿੱਚ ਸਿੱਟ ਦੇਣਾ ਜੀ। ਬਾਕੀ ਆਪਾਂ ਆਪਾਂ ਖੇਤ ਚ ਪਾ ਦੀ ਵਧੀਆ ਜੀ, ਰੇਹ ਬਣ ਜਾਂਦੀ ਬਹੁਤ ਵਧੀਆ।
ਅੱਛਾ, ਮਤਲਬ ਜੜੀ ਬੂਟੀ ਵੀ ਤੁਸੀਂ ਵੇਸਟ ਨਹੀਂ ਕਰਦੇ। ਅੱਛਾ,
ਇਹਦਾ ਵਿੱਚੋਂ ਉਹਦੇ ਵਿੱਚੋਂ ਸਾਰਾ ਕੁਝ ਆਪਾਂ ਕੱਢ ਲਿਆ, ਜੋ ਕੁਛ ਸੀ ਤੱਤ ਸੀ ਸਭ ਸਭ ਇਹ ਤੇ ਕੱਢ ਲਏ ਜੀ ਇਹਦੇ।
ਜੋ ਕੁਝ ਤੱਤ ਹੈਗੇ ਸੀ।
ਹਾਂਜੀ,
ਕਿਆ ਬਾਤ ਹੈ। ਸੋ ਤੁਸੀਂ ਦੇਖੋ ਤਾਂ ਕਾਫੀ ਪੇਠਾ ਇਹਦੇ 'ਚ ਜਿਹੜਾ ਅਸੀਂ ਕਹਿ ਲਈਏ ਆਂਵਲਾ ਪਿਆ ਜੀ, ਪੀਠੀ ਜੀ ਬਣੀ ਪਈ ਹੈ, ਤੇ ਇਹ ਇਹ ਸਾਰੀਆਂ ਜੜੀਆਂ ਬੂਟੀਆਂ ਨੇ ਜੀ, ਏਡੀ ਵੱਡੀ ਜੜੀ ਬੂ- ਇੰਨੀ ਜੜੀ ਬੂਟੀ ਪੈਂਦੀ ਹੈ ਜੀ।
ਹਾਂ, ਜੜੀ ਬੂਟੀ ਬਹੁਤ ਇਹਦੇ ਵਿੱਚ ਹੁੰਦੀ ਹੈ ਜੀ। ਇਹਦਾ ਥੱਲੇ ਬਹੁਤ ਇਹਦੇ ਬਰੀਕ ਕੀਤੀ ਹੁੰਦੀ ਆ, ਕੁਤਰਾ ਕੀਤਾ ਹੁੰਦਾ ਵਾ।
ਹਾਂਜੀ,
ਕੋਈ ਜੜੀ ਬੂਟੀ ਇਹੋ ਜਿਹੀ ਸਾਨੂੰ ਪਹਿਲੋਂ ਲੈ ਕੇ ਰੱਖਣੀ ਪੈਂਦੀ ਆ, ਉਹਨੂੰ ਬਰੀਕ ਕਰਕੇ ਰੱਖਣਾ ਪੈਂਦਾ ਜੀ, ਫਿਰ ਹੌਲੀ ਹੌਲੀ ਨੂੰ ਵਰਤੀ ਜਾਈਦਾ ਜੀ ਉਹਨੂੰ ਜੀ।
ਠੀਕ ਹੈ।
ਹਾਂਜੀ,
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਦੇਖੋ ਇਹ ਪ੍ਰੋਸੈਸ ਹੈਗਾ ਬਾਪੂ vaid ਜੀ ਹੋਰਾਂ ਦੇ ਨੁਸਖੇ ਦਾ, ਫਾਰਮੂਲੇ ਦਾ। ਇਹ ਕਹਿੰਦੇ ਵੀ ਇਹ ਚਮਨਪ੍ਰਾਸ਼ ਤੋਂ ਵੀ ਉੱਪਰ ਦੀ ਚੀਜ਼ ਹੈਗੀ ਹੈ ਤੇ ਇਹ ਜੜੀ ਬੂਟੀਆਂ ਹੈਗੀਆਂ ਤੁਹਾਨੂੰ ਦਿਖਾਈਆਂ ਨੇ। ਤੇ ਆਹ ਬਣਿਆ ਪਿਆ ਜੀ, ਇਹ ਲੋਕ ਆਉਂਦੇ ਨੇ, ਕਹਿੰਦੇ ਜੀ ਪਹਿਲਾਂ ਸਾਨੂੰ ਖਵਾਓ ਫਿਰ ਅਸੀਂ ਲੈ ਕੇ ਜਾਂਦੇ ਹਾਂ। ਮਤਲਬ ਜਿਹਨਾਂ ਦਾ ਮੁੱਖਿਆ ਹੁੰਦਾ ਵੀ ਫਟਾਫਟ ਸਾਨੂੰ ਖਵਾ ਦਿਓ। ਇਹ ਕੀ ਗੱਲ ਹੈ, ਇੰਨਾ ਖਾਣ ਚ ਉਤਾਵਲੇ ਕਿਉਂ ਹੁੰਦੇ ਨੇ ਜੀ ਲੋਕ ਤੁਹਾਡੇ ਕੋਲ ਆਉਂਦੇ ਨੇ?
ਆਹ ਦੇਖੋ ਤੁਸੀਂ, ਇੰਨਾ ਹੋਣਾ ਲੈਣਾ ਜੀ ਇਹ, ਤੁਹਾਨੂੰ ਐਂ ਖਾਧਾ ਜਾਣਾ ਸੋਥੋਂ ਇਹ।
ਅੱਛਾ, ਇੰਨਾ ਕੀ ਲੈਣਾ ਜੀ ਬਸ?
ਇਹਨੂੰ ਛਕ ਲਓ ਤੇ ਤੁਸੀਂ ਦੱਸਿਓ ਬਾਈ, ਇੰਨਾ ਵਾਧੂ ਹੈ ਜੀ, ਬਹੁਤ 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 ਹੈ ਨਾ ਜੀ, ਬਹੁਤ ਵਧੀਆ ਜੀ।
ਉਹ ਚਮਨਪ੍ਰਾਸ਼ ਦਾ ਕਹਿੰਦੇ ਚਮਚਾ ਭਰ ਕੇ ਦੋ ਦੋ ਤਿੰਨ ਤਿੰਨ ਚਮਚੇ ਖਾ।
ਨਹੀਂ ਜੀ ਨਹੀਂ, ਅੱਧਾ ਅੱਧਾ ਚਮਚਾ ਬਹੁਤ ਆ ਜੀ ਇਹਦਾ
ਆਹ ਦੇਖੋ, ਇਹ ਦੇਖੋ ਬਸ ਇੰਨਾ ਕਿ ਜਿਹੜੀ ਇਹਦੀ ਚੀਜ਼ ਹੈਗੀ ਹੈ,
ਬਾਈ, ਨਾ ਆਪਾਂ ਅੱਧਾ ਚਮਚਾ ਜੀ ਵਾਧੂ ਆ ਇਹਦਾ।
ਬਹੁਤ ਤਰ੍ਹਾਂ ਦਾ ਟੇਸਟ ਆ ਰਿਹਾ ਜੀ ਇਹਦੇ ਚੋਂ।
ਤੁਸੀਂ ਆਮ ਚਮਨਪ੍ਰਾਸ਼ ਜਦੋਂ ਖਾਓਗੇ ਨਾ, ਤੁਹਾਨੂੰ ਮਿਠਾਸ ਆਊ ਉਹਦੇ ਵਿੱਚੋਂ,
ਹਾਂਜੀ ਹਾਂਜੀ,
ਮਿੱਠੇ ਦੀ ਆਊਗਾ, ਇਹਦੇ 'ਚ ਮਿਠਾਸ ਨਹੀਂ ਹੋਣੀ। ਕੱਲੀ ਕੱਲੀ ਜੜੀ ਬੂਟੀ ਬੋਲੂ ਉਹਦੇ ਵਿੱਚ ਜੀ।
ਅੱਛਾ,
ਜਿਹੜੀ ਜੜੀ ਬੂਟੀ ਆ ਨਾ, ਕਾਫੀ ਹੱਦ ਤੱਕ, ਜੇ ਸਾਰੀ ਤਾਂ ਨਹੀਂ, ਕੁਛ ਹੱਦ ਤੱਕ ਅਸੀਂ ਆਪ ਲੈਂਦੇ ਆ।
ਹਾਂਜੀ, ਹੂੰ, ਓਕੇ
ਜਦੋਂ ਆਪਾਂ ਜੜ ਲੈਣੀ ਆ ਉਹਦੀ, ਤਾਂ ਉਹਦੇ ਪੱਤੇ ਝੜੇ ਹੋਣੇ ਚਾਹੀਦੇ ਆ,
ਜੀ, ਠੀਕ ਹੈ,
ਉਦੋਂ ਜੜਾਂ 'ਚ ਅਸਰ ਹੁੰਦਾ ਵਾ।
ਠੀਕ,
ਜੇ ਉਹਦੇ ਤਣੇ ਵਰਤਣੇ ਆਪਾਂ, ਉੱਪਰਲਾ ਵਰਤਣਾ ਪ੍ਰਚਾਂਗ, ਫਿਰ ਉਹ ਹਰੇਪਨ ਦੇ ਵਿੱਚ ਹੋਣਾ ਚਾਹੀਦਾ ਵਾ।
ਹੂੰ, ਠੀਕ ਹੈ,
ਉਸ ਤਰ੍ਹਾਂ ਉਹ ਜੜੀ ਬੂਟੀ ਦਾ ਕੋਈ ਸਮਾਂ ਹੁੰਦਾ ਕਿਸੇ ਵੀ ਲੈਣ ਦਾ, ਤੇ ਬਹੁਤ ਇਹਦਾ ਤਕੜਾ ਰਿਜ਼ਲਟ ਆ।
ਹੂੰ ਹੂੰ, ਜੀ
ਜਦੋਂ ਕੋਈ ਵੀ ਚੀਜ਼ ਆਪਾਂ ਉਹ 'ਤੇ ਮਿਹਨਤ ਕਰਦੇ ਹਾਂ ਜੀ, ਰੱਬ ਉਹਨੂੰ ਫਲ ਜ਼ਰੂਰ ਲਾਉਂਦਾ ਵਾ।
ਜੀ ਜੀ ਜੀ,
ਜੇ ਆਪਾਂ ਕੋਈ ਵੀ ਕਿਰਤ ਕਰਦਾ ਨਾ, ਉਹ 'ਤੇ ਤੁਸੀਂ ਮਿਹਨਤ ਕਰਦੇ ਆ ਤੇ ਤੁਹਾਨੂੰ ਫਲ ਉਹ ਪਰਮੇਸ਼ਰ ਜ਼ਰੂਰ ਉਹਦਾ ਦਿੰਦਾ ਜੀ।
ਮਿਹਨਤ ਲੱਗਦੀ ਹੈ।
ਬਹੁਤ ਤਕੜਾ ਦਾ ਰਿਜ਼ਲਟ ਆ ਜੀ।
ਇਹ ਤਾਂ ਜਾਨ ਸਰ ਮੂੰਹ ਵੀ ਫਰੈਸ਼ ਫਰੈਸ਼ ਕਰਤਾ ਜੀ।
ਮੈਂ ਕਿਹਾ ਜੀ ਦੇਖੋ ਤੁਸੀਂ, ਖਾਧਾ ਪੀਤਾ ਤੁਹਾਨੂੰ ਕੁਛ ਨਹੀਂ, ਆਪਾਂ ਉੱਤੋਂ ਦੀ ਪੀਤਾ ਨਾ ਦੁੱਧ ਪੀਤਾ ਨਾ ਚਾਹ, ਤੁਹਾਨੂੰ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਖਾਧਾ ਪੀਤਾ ਨੇ ਹਜਮ ਕਰ ਦੇਣਾ।
ਠੀਕ ਹੈ,
ਇੰਨੇ ਨਹੀਂ, ਇੰਨੇ ਨਹੀਂ ਕਰਦਾ।
ਇੰਨੇ ਕੁ ਨਹੀਂ, ਕਿੰਨਾ ਕੁ ਟਾਈਮ ਚੱਲ ਜਾਂਦਾ ਜੀ? ਡੱਬੇ ਭਰ ਕੇ ਰੱਖੇ ਹੋਏ ਨੇ ਤੁਸੀਂ। ਉਹ ਮੈਂ ਤਾਂ ਕਹਿੰਦਾ ਸੀ
ਇਹ ਇੱਕ ਡੱਬਾ ਜੀ ਦੋ ਢਾਈ ਮਹੀਨੇ ਕੱਢ ਜਾਂਦਾ ਜੀ।
ਦੋ ਢਾਈ ਮਹੀਨੇ ਕੱਢ।
ਇੱਕ ਡੱਬਾ ਵਾਧੂ ਆ ਜੀ ਮਰੀਜ਼ ਨੂੰ, ਇੱਕ ਨੂੰ, ਹਰ ਇੱਕ ਨੂੰ ਇੱਕ ਡੱਬਾ ਸਿਆਲੋ ਸਿਆਲ ਖਾ ਲਵੇ ਬਾ ਬੰਦਾ ਬੁੜਾ ਹੀ ਨਹੀਂ ਹੁੰਦਾ ਜੀ ਮਹਾਰਾਜ ਦੀ ਕਿਰਪਾ ਨਾਲ।
ਅੱਛਾ
ਕਿਉਂਕਿ ਇਨਸਾਨ ਬੁੜਾ ਜਦੋਂ ਰੇਸ਼ਾ ਸਾਡੀ ਬੋਡੀ 'ਚ ਬਣਦਾ, ਫਿਰ ਅਸੀਂ ਕਮਜ਼ੋਰ ਹੁੰਦੇ ਆ। ਰੇਸ਼ਾ ਨੇ ਬਣਨ ਨਹੀਂ ਦੇਣਾ। ਤੇ ਹਾਂ, ਕੱਢੂ ਜੀ, ਬਾਹਰ ਕੱਢ ਦੂ ਸਾਰਾ ਜੋ ਵੀ ਆਪਾਂ ਹੈਗਾ, ਰੇਸ਼ਾ ਨੇ ਬੋਡੀ 'ਚ ਰਹਿਣ ਨਹੀਂ ਦੇਣਾ।
ਅੱਛਾ, ਰੇਸ਼ਾ ਕੱਢੂਗਾ ਜੀ ਜਾਂ ਕਿਵੇਂ ਜੀ? ਓਕੇ,
ਤੇ ਨਾ ਬਣਨ ਦੇਵੇ। ਬੱਚਿਆਂ ਨੂੰ ਵੀ, ਜਿਵੇਂ ਛੋਟੇ ਬੱਚਿਆਂ ਨੂੰ ਬਹੁਤ ਦਿੰਦੇ ਸੀ, ਦਿੰਦੇ ਪਰ ਡੋਜ਼ ਘੱਟ ਆ। ਸਿਰਫ ਜਿਵੇਂ ਮਟਰ ਸਮਾਨ ਬੱਚਿਆਂ ਉੱਚੇ ਡਲੀ ਦੇ ਕਹਿੰਦੇ ਬੱਚਿਆਂ ਨੂੰ ਦੇ ਦਿਓ ਤੁਸੀਂ, ਪੰਜ ਚਾਰ ਸਾਲ ਦਾ, ਦਸ ਸਾਲ ਦਾ, ਦੋ ਚਾਰ ਸਾਲ ਦਾ ਵਾ, ਡੋਜ਼ ਘੱਟ ਦੇਣੀ।
ਠੀਕ ਠੀਕ ਹੈ।
ਜਿੰਨੀ ਡੋਜ਼ ਘੱਟ ਦੇਵਾਂਗੇ ਓਨਾ ਵੱਧ ਕੰਮ ਕਰੂਗਾ ਜੀ ਇਹ।
ਮਤਲਬ ਜੇ ਅਸੀਂ ਇੱਕ ਡੱਬਾ ਖਾਣੇ, ਕਿੰਨੇ ਡੱਬੇ ਨੇ ਜੀ ਸਿਆਲ ਸਿਆਲ?
ਇੱਕ ਡੱਬਾ ਵਾਧੂ ਆ ਜੀ, ਇੱਕ ਡੱਬਾ ਬਹੁਤ ਆ ਜੀ।
ਇੱਕ ਡੱਬੇ ਹੀ ਖਾਣਾ ਬਸ,
ਇੱਕ ਡੱਬਾ ਇੱਕ ਬੰਦੇ ਨੂੰ ਬਹੁਤਾ, ਦੋ ਤਿੰਨ ਮਹੀਨੇ ਨਿਕਲ ਜਾਣੇ ਇਹਦੇ ਨਾਲ ਜੀ।
ਮਤਲਬ ਬਿਮਾਰੀ ਦੇ ਚਿੱਬ ਕੱਢ ਦੂ।
ਕੱਢ ਦੂ, ਕੱਢ ਦੂ ਜੀ ਪੂਰਾ ਮਾਹਰ ਦੀ ਕਿਰਪਾ ਨਾਲ।
ਜੀ ਜੀ ਜੀ। ਸੋ ਸਾਡੇ ਨਾਲ ਡਾਕਟਰ ਸਾਹਿਬ ਵੀ ਨੇ, ਡਾਕਟਰ ਕ੍ਰਿਸ਼ਨ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬੜੀ ਮਿਹਨਤ ਹੈਗੀ ਹੈ, ਤੁਸੀਂ ਸਵੇਰ ਤੋਂ ਹੀ ਜਦੋਂ ਸਿਆਲ ਚੜ੍ਹੇ ਨੇ, ਅਸੀਂ ਤਾਂ ਇਹ ਕਹਿ ਸਕਦੇ ਹਾਂ ਉਦੋਂ ਤੋਂ ਹੀ ਲੱਗੇ ਹੋਏ ਹੋ।
ਸਤਿ ਸ਼੍ਰੀ ਅਕਾਲ ਫਰੂਕੀ ਸਾਹਿਬ, ਪਹਿਲਾਂ ਤੁਹਾਡਾ ਆਉਣ ਲਈ ਜੀ।
ਜੀ ਜੀ ਜੀ।
ਬਾਕੀ ਇਹ ਚੀਜ਼ ਦੀ ਡਿਮਾਂਡ ਬਹੁਤ ਜ਼ਿਆਦਾ ਵਾ, ਜਿਹੜਾ ਕੇਰਾਂ ਵਰਤਦਾ ਵਾ ਨਾ, ਕੋਈ ਵੀ ਯੂਜ਼ ਕਰਦਾ ਵਾ, ਉਹ ਉਹਦੀ ਰਿਕੁਆਇਰਮੈਂਟ ਰਹਿੰਦੀ ਰਹਿੰਦੀ ਆ ਵੀ ਸਾਨੂੰ ਦੋ ਦੇ ਦਿਓ, ਚਾਰ ਡੱਬੇ ਦੇ ਦਿਓ।
ਹਾਂਜੀ ਹਾਂਜੀ। ਠੀਕ ਹੈ। ਉਹ ਹੁਣ ਵੀ ਉਹ ਡੱਬੇ ਮੰਗ ਰਹੇ ਸੀ, ਤੁਸੀਂ ਕਿਹਾ ਵੀ ਇਹ ਤਾਂ ਦਿੱਤੇ ਹੋਏ ਨੇ, ਇਹ ਨਹੀਂ ਦੇਣੇ, ਤਾਜ਼ਾ ਦੇਵੋਗੇ, ਪਰ ਬਣਾ ਕੇ ਤਾਜ਼ਾ ਵੀ ਦੇ ਦਿੰਦੇ ਹੋ ਨਾਲ ਦੀ ਨਾਲ ਜੀ ਮਤਲਬ?
ਹਾਂਜੀ, ਉਹ ਹਾਂਜੀ, ਇਹਨੂੰ ਤਿੰਨ ਕੁ ਦਿਨ ਲੱਗਦੇ, ਤਿੰਨ ਦਿਨ ਬਾਅਦ ਜੋ ਸ਼ਹਿਦ ਇਹ 'ਚ ਮਿਲ ਜਾਂਦਾ ਨਾ ਠੰਡੇ ਹੋਏ ਤੋਂ ਬਾਅਦ, ਉਦੋਂ ਬਾਅਦ ਫਿਰ ਇਹਦੀ ਪੈਕਿੰਗ ਸ਼ੁਰੂ ਕਰ ਦਿੰਦੇ ਹਾਂ ਅਸੀਂ।
ਹਾਂਜੀ ਹਾਂਜੀ। ਜੀ ਜੀ।
ਉਸ ਤੋਂ ਬਾਅਦ ਫਿਰ ਇਹ ਯੂਜ਼ ਕਰਨ ਲਈ ਰੈਡੀ ਆ।
ਠੀਕ ਹੈ। ਜੀ ਜੀ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਤੁਸੀਂ ਕੈਨੇਡਾ ਅਮਰੀਕਾ ਦੇ ਵਿੱਚ ਕਾਫੀ ਸਮਾਂ ਲੰਘਾ ਕੇ ਆਏ ਹੋ, ਲੰਮਾ ਸਮਾਂ ਲੰਘਾ ਕੇ ਆਏ ਹੋ। ਉੱਥੇ ਵੀ ਤੁਸੀਂ ਕਹਿ ਰਹੇ ਸੀ ਵੀ ਬੜੀ ਡਿਮਾਂਡ ਹੈਗੀ ਹੈ, ਜਿਹੜੇ ਕੈਨੇਡਾ 'ਚ, ਅਮਰੀਕਾ 'ਚ, ਅਸੀਂ ਕਹਿ ਲਈਏ ਕਿ ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ 'ਚ ਇਸ ਵੇਲੇ ਜਿਹੜੇ ਬੈਠੇ ਸਾਡਾ ਪੰਜਾਬੀ ਭਾਈਚਾਰਾ ਸਾਨੂੰ ਵੇਖ ਰਿਹਾ, ਉਹਨਾਂ ਨੂੰ ਕੀ ਫਾਇਦੇ ਹੋਣ ਵਾਲੇ ਨੇ?
ਉਹਨਾਂ ਨੂੰ ਜੀ ਜਿੱਦਾਂ ਆਪਾਂ ਉੱਥੇ ਖਾਣ ਪੀਣ ਕਰਕੇ ਜਾਂ ਸਟ੍ਰੈਸ ਕਰਕੇ ਦਿੱਕਤਾਂ ਆਉਂਦੀਆਂ ਵਾ, ਉਹ ਚੀਜ਼ ਤੋਂ ਰਿਲੀਫ ਮਿਲਦੀ ਆ।
ਹਾਂਜੀ ਹਾਂਜੀ।
ਰਾਤ ਨੂੰ ਜਦੋਂ ਆਪਾਂ ਇਹਨੂੰ ਖਾ ਕੇ ਸੌਂਦੇ ਹਾਂ, ਨੀਂਦ ਬਹੁਤ ਸੋਹਣੀ ਆਉਂਦੀ ਇਹਦੇ ਨਾਲ।
ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਖਾਧਾ ਪੀਤਾ ਹਾਜ਼ਮ ਹੋ ਜਾਂਦਾ, ਕਿਉਂਕਿ ਉੱਥੇ ਜ਼ਿਆਦਾ ਆਪਾਂ ਨੂੰ ਬਾਹਰ ਬਾਹਰੋਂ ਖਾਧਾ ਪੀਤਾ ਜਾਂਦਾ ਵਾ।
ਉਹ ਮੈਦਾ ਹੀ ਹੈ ਜੀ, ਖਾਈ ਜਾਂਦੇ ਨੇ ਜੀ।
ਹਾਂ, ਉਹਦੇ ਲਈ ਬਹੁਤ ਫਾਇਦੇਮੰਦ ਆ।
ਹੂੰ ਹੂੰ।
ਬਾਕੀ ਅੱਗੇ ਅਸੀਂ ਸਟਾਕ ਸਾਡਾ ਸਰੀ ਅਤੇ ਟੋਰਾਂਟੋ 'ਚ ਵੀ ਪਿਆ ਹੁੰਦਾ ਸੀ, ਪਰ ਉਹ ਪੂਰਾ ਨਹੀਂ ਉੱਥੇ ਆਉਂਦਾ ਸਾਥੋਂ।
ਜੀ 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 ਜੀ। ਠੀਕ ਹੈ ਠੀਕ ਹੈ। ਜੀ ਜੀ। ਅੱਛਾ, ਕਿਹੜੀਆਂ ਬਿਮਾਰੀਆਂ ਵਾਸਤੇ ਅਸੀਂ ਕਹਿ ਲਈਏ ਕਿ ਬੜਾ ਬਿਹਤਰੀਨ ਹੈਗਾ ਜਿਹੜੇ ਵਿਦੇਸ਼ 'ਚ ਸਾਡਾ ਭਾਈਚਾਰਾ ਬੈਠਾ?
ਇਹਨੂੰ ਆਪਾਂ ਮਲਟੀ ਟੋਨਿਕ ਕਹਿ ਸਕਦੇ ਹਾਂ ਜੀ।
ਮਲਟੀ ਟੋਨਿਕ।
ਮਲਟੀ ਟੋਨਿਕ ਇਹਨੂੰ ਆਪਾਂ ਕਿਸੇ ਵੀ ਬਿਮਾਰੀ ਲਈ ਵਰਤ ਸਕਦੇ ਹਾਂ। ਕੋਈ ਵੀ ਚੀਜ਼ ਇੰਬੈਲੈਂਸ ਆ, ਉਹਨੂੰ ਇਹਨੇ ਬੈਲੈਂਸ ਕਰਨਾ ਵਾ।
ਠੀਕ ਹੈ, ਬੈਲੈਂਸ ਕਰ ਦੇਣਾ।
ਪੇਟ ਖਰਾਬ ਆ ਤਾਂ ਲੈ ਲਓ, ਕਬਜ਼ ਆ ਤਾਂ ਲੈ ਲਓ, ਕੋਈ ਵੀ ਦਿੱਕਤ ਆ ਉਹਨੂੰ ਬੈਲੈਂਸ ਕਰ ਦਿੰਦੀ ਆ ਇਹ।
ਅੱਛਾ, ਕਿਆ ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ,
ਸੋ ਤੁਸੀਂ ਦੇਖੋ ਵਿੱਚ ਨਿੰਮ ਦਾ ਮਸੱਲਾ ਵੀ ਜਿਹੜਾ ਉਹ ਚੱਲ ਰਿਹਾ ਨਾਲ ਨਾਲ, ਬਹੁਤ ਤਰੀਕੇ ਨਾਲ ਜਿਹੜਾ ਇਹਦਾ ਫਾਰਮੂਲਾ ਹੈਗਾ, ਨੁਸਖਾ ਹੈਗਾ, ਬਾਪੂ vaid ਜੀ ਦੇ ਵੱਲੋਂ ਬਣਾਇਆ ਜਾ ਰਿਹਾ। ਅੱਛਾ ਜੀ, ਇੱਕ ਗੱਲ ਹੋਰ ਹੈਗੀ ਹੈ, ਹੁਣ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਇਹ ਬਹੁਤ ਜ਼ਿਆਦਾ ਫਾਇਦਾ ਕਰਨ ਵਾਲਾ, ਬਹੁਤ ਜ਼ਿਆਦਾ ਫਾਇਦਾ ਕਰਨ ਵਾਲਾ? ਆਮ ਰੂਟੀਨ 'ਚ ਤਾਂ ਤੁਸੀਂ ਕਹਿ ਰਹੇ ਵੀ ਸਾਰੀ, ਜ਼ਿਆਦਾਤਰ ਫਾਇਦਾ ਕਿਹਨੂੰ ਕਰਨ ਵਾਲਾ ਹੈ ਜੀ?
ਇਹ ਜਿਹੜਾ ਮਰਜ਼ੀ ਲੈ ਲੈ ਜੀ, ਜਿਹੜਾ ਵੀ ਕਿਸੇ ਚੀਜ਼ ਤੋਂ ਦੁਖੀ ਆ, ਟੈਨਸ਼ਨ ਆ, ਘਬਰਾਹਟ ਆ, ਨੀਂਦ ਨਹੀਂ ਆਉਂਦੀ ਗੀ, ਬੇਚੈਨੀ ਆ, ਹਰ ਇੱਕ ਨੂੰ ਹੀ ਕੰਮ ਕਰਦਾ ਜੀ ਇਹ, ਹਰ ਇੱਕ ਨੂੰ ਕੰਮ ਕਰਦਾ ਜੀ।
ਜਿਹੜਾ ਮਰਜ਼ੀ ਲੈ। ਹੂੰ। ਹਰੇਕ ਨੂੰ ਕੰਮ।
ਹਾਂਜੀ,
ਜੀ ਜੀ ਜੀ। ਅੱਛਾ, ਫਿਰ ਇਹ ਲੈਣ ਦਾ ਹੁਣ ਇਹ ਤਰੀਕਾ ਕੀ ਹੈ ਜੀ? ਮਤਲਬ ਤੁਹਾਡੇ ਕੋਲੋਂ ਅਗਰ ਕਿਸੇ ਨੇ ਲੈਣਾ ਹੋਵੇ, ਜਿਹੜਾ ਇੱਥੇ ਨਹੀਂ ਆ ਸਕਦਾ, ਬਾਹਰ ਬੈਠੇ ਨੇ ਜਾਂ ਇੱਥੋਂ ਇਸ ਏਰੀਏ ਦੇ ਨਹੀਂ ਹੈਗੇ, ਚਲੋ ਪਿੰਡਾਂ ਵਾਲੇ ਤਾਂ ਤੁਸੀਂ ਸੇਵਾ ਹੁਣ ਤੱਕ ਕਰਦੇ ਰਹੇ ਹੋ, ਅੱਜ ਤੋਂ ਬਾਅਦ ਫਿਰ haqeeqat tv punjabi ਵਾਲੇ ਦੇ ਜਿਹੜੇ ਦਰਸ਼ਕ ਹੈਗੇ ਨੇ ਉਹਨਾਂ ਦੇ ਵੀ ਤੁਹਾਨੂੰ ਡਿਮਾਂਡ ਆਉਣ ਵਾਲੀਆਂ ਨੇ।
ਦੇਖੋ ਜੀ, ਮਤਲਬ ਹਾਂ ਦੇਖੋ ਜੀ, ਅਸੀਂ ਪਾਰਸਲ ਵੀ ਕਰ ਦਿੰਦੇ ਆ, ਪਰ ਪਾਰਸਲ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ।
ਅੱਛਾ ਜੀ।
ਉਹਦੇ 'ਚ ਇਹ ਆ ਵੀ ਸਾਥੋਂ ਉੱਥੇ ਘਰੇ ਆ ਕੇ ਬਹੁਤ ਲੈ ਜਾਂਦੇ ਜੀ।
ਮਤਲਬ ਜਦੋਂ ਬਣਦਾ ਨਾ, ਹੁਣ ਇਹ ਸਿਆਲੋ ਸਿਆਲ ਬਹੁਤ ਆਉਂਦੇ ਆ, ਸਾਡੇ ਪਿੰਡ ਦੇ ਬਹੁਤ ਸੱਜਣ ਮਿੱਤਰ ਆਉਂਦੇ ਬਹੁਤ ਅੱਜ ਵੀ।
ਜੀ ਜੀ ਅਗਰ ਤੁਹਾਨੂੰ ਕੋਈ ਸਾਡਾ ਦਰਸ਼ਕ ਰਿਕੁਐਸਟ ਕਰਦਾ ਹੈ।
ਹਾਂ ਨਹੀਂ ਕੋਈ ਭੇਜਾਂਗੇ ਜਦੋਂ ਤਾਂ, ਜਾਣੀ ਬਾਈ ਦਾ ਪੰਜ ਦਸ ਦਿਨ ਲੱਗ ਜਾਣਗੇ, ਪੰਜ ਚਾਰ ਦਿਨ ਚ ਭੇਜ ਦਿਆਂਗੇ, ਦੂਜੇ ਤੀਜੇ ਦਿਨ ਭੇਜ ਦਿਆਂਗੇ, ਬਸ ਇੰਨਾ ਕੁ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਆਹ ਤੁਹਾਡੇ ਬੈਠੇ ਵੀ ਪੰਜ ਛੇ ਮੁੰਡੇ ਅੱਜ ਮੁੜ ਕੇ ਗਏ ਆ, ਉਹ ਵੇਖ ਕੇ ਹੀ ਬਣਦਾ, ਉਹ ਬਣਦਾ।
ਜੀ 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 ਜੀ
ਹੁਣ ਕਹਿੰਦੇ ਕੱਲ੍ਹ ਨੂੰ, ਮੈਂ ਕੱਲ੍ਹ ਨੂੰ ਤਿੰਨ ਦਿਨ ਬਾਅਦ ਆਏ। ਹੁਣ
ਜੀ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖੋ, ਬਹੁਤ ਸਾਰੀਆਂ ਜੜੀ ਬੂਟੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਔਰ ਦੇਖੋ ਔਲਿਆ ਇੱਕ ਲਾਟ ਇਹਦਾ ਤਿਆਰ ਹੋ ਗਿਆ ਤੇ ਦੂਸਰਾ ਲਾਟ ਤਿਆਰੀ ਦੀ ਤਿਆਰੀ ਹੈਗੀ ਹੈ। ਇਹ ਦੇਖੋ, ਵੱਡੀ ਅਸੀਂ ਕਹਿ ਲਈਏ ਕਿ ਗਿਣਤੀ ਦੇ ਵਿੱਚ ਜਿਹੜਾ ਔਲਾ ਹੈ ਇੱਥੇ ਭਿਉਂ ਕੇ ਰੱਖਿਆ ਗਿਆ, ਫਿਰ ਉਸ ਤੋਂ ਬਾਅਦ ਇੱਥੇ ਇਹ ਸਫਾਈ ਕਰਕੇ ਰੱਖਿਆ ਗਿਆ। ਬਹੁਤ ਜ਼ਿਆਦਾ ਅਸੀਂ ਕਹਿ ਲਈਏ ਕਿ ਸਿਸਟਮ ਦੇ ਤਹਿਤ ਜਿਹੜਾ ਇਹ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਇਸ ਵੇਲੇ। ਇਹ ਕਿੰਨਾ ਕੁ ਟਾਈਮ ਐਂ ਰਗੜਾਈ ਚੱਲਦੀ ਰਹਿੰਦੀ ਹੈ ਜੀ ਫਿਰ ਇਹਦੀ, ਡਾਕਟਰ ਸਾਹਿਬ?
ਇਹ ਦੇਖਣਾ ਜਦੋਂ ਖਾਣ, ਮਤਲਬ ਅਸੀਂ ਦੇਖਣਾ ਹੁੰਦਾ ਵੀ ਨਰਮ ਰੱਖਣਾ ਕਿ ਸਖਤ ਕਰਨਾ ਵਾ, ਉਹ ਹਿਸਾਬ ਨਾਲ ਅਸੀਂ ਇਹਨੂੰ ਪਾ ਕੇ ਦੇਖਾਂਗੇ, ਭਾਂਡੇ 'ਚ ਪਾ ਕੇ ਦੇਣੇ ਆ। ਫਿਰ ਉਹ ਤਕਰੀਬਨ ਘੰਟਾ ਕੁ ਲੱਗੂ ਜੀ ਵੱਧ ਤੋਂ ਵੱਧ, ਬਸ ਇੱਕ ਘੰਟੇ ਦਾ ਪ੍ਰੋਸੈਸ ਹੈਗਾ ਜੀ ਹੋਰ ਬਸ ਹੁਣ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤੁਹਾਡੇ ਨਾਲ ਅਸੀਂ ਤਸਵੀਰਾਂ ਸ਼ੇਅਰ ਕੀਤੀਆਂ ਨੇ। ਨੁਸਖਾ ਹੈਗਾ, ਫਾਰਮੂਲਾ ਹੈਗਾ, ਇਹ ਉਹ ਹੈਗਾ ਜਿਸ ਨੂੰ ਖਾਣ ਤੋਂ ਬਾਅਦ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਦੂਰ ਹੋ ਸਕਦੀਆਂ। ਅੱਛਾ vaid ਜੀ, ਫਿਰ ਜਿਹੜੇ ਬਾਹਰ ਸਾਨੂੰ ਮਿਲਦਾ ਹੈ ਉਹ ਤਾਂ ਫਿਰ ਅਸੀਂ ਸਮਝ ਲਓ ਕਾਲੀ ਖੰਡ ਹੀ ਖਾਈ ਜਾ ਰਹੇ ਹਾਂ ਚਮਨਪ੍ਰਾਸ਼ ਦੇ ਨਾਂ ਦੇ ਉੱਤੇ।
ਅਲੱਗ ਅਲੱਗ ਹੈ ਜੀ, ਅੱਡੋ ਅੱਡੀ ਹਰ ਇੱਕ ਦਾ ਪ੍ਰੋਸੈਸ ਅੱਡੋ ਅੱਡੀ, ਕੋਈ ਇਸ ਤਰ੍ਹਾਂ ਬਣਾਉਂਦਾ, ਕੋਈ ਇਸ ਤਰ੍ਹਾਂ ਬਣਾਉਂਦਾ, ਅਲੱਗ ਅਲੱਗ ਸਾਰਿਆਂ ਦੇ ਹੈਗੇ ਜੀ। ਕੋਈ ਕਿਹੜੀ ਵਿਧੀ ਨਾਲ ਬਣਾਉਂਦਾ, ਕਿਹੜੀ ਦਾ ਵਧੀਆ ਬਣਾਉਂਦਾ, ਸਾਰੇ ਵਧੀਆ ਬਣਾਉਂਦੇ ਆ ਆਪਣੇ ਭਾਅ ਦਾ, ਠੀਕ ਆ ਜੀ, ਪਰ ਅਲੱਗ ਅਲੱਗ ਆ ਜੀ।
ਜੀ ਜੀ ਅਲੱਗ ਠੀਕ ਹੈ।
ਇਹ ਸਾਨੂੰ ਮਰੀਜ਼ ਨੇ ਦੱਸਣਾ ਮੈਨੂੰ ਤਾਂ। ਹਾਂਜੀ, ਸਾਡਾ ਮਰੀਜ਼ ਜਿਹੜਾ ਆਉਂਦਾ ਨਾ ਸੱਜਣ ਮਿੱਤਰ, ਉਹਨਾਂ ਨੇ ਦੱਸਣਾ ਵੀ ਕੀ ਚੀਜ਼ ਆ।
ਹਾਂਜੀ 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 ਕੀ ਬਾਤ ਹੈ ਜੀ।
ਹਾਂਜੀ
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ vaid ਕਮਲਜੀਤ ਸਿੰਘ ਤੂਰ ਤੇ ਡਾਕਟਰ ਕ੍ਰਿਸ਼ਨ ਤੂਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਨੁਸਖਾ ਫਾਰਮੂਲਾ ਖਾਸ ਕਰਕੇ ਬਣਾਇਆ ਜਾ ਰਿਹਾ ਹੈ। ਕੀ ਕਹਿ ਰਹੇ ਹੋ? ਕੁਝ ਕਹਿ ਰਹੇ ਸੀ ਡਾਕਟਰ ਸਾਹਿਬ?
ਹਾਂਜੀ ਹਾਂਜੀ ਇਹ ਜਿਵੇਂ ਨਾ ਕਬੱਡੀ ਵਾਲੇ ਸਾਥੋਂ ਬਹੁਤ ਲੈਂਦੇ ਆ।
ਕਬੱਡੀ ਵਾਲੇ?
ਹਾਂ, ਕਬੱਡੀ ਵਾਲੇ ਪਹਿਲੇ ਬਹੁਤ, ਉਹ ਅਸੀਂ ਫਿਰ ਭਸਮਾਂ ਮਿਲਾ ਕੇ ਦਿੰਦੇ ਇਹ ਚ, ਪਰ ਭਸਮ ਅਸੀਂ ਐਂ ਨਹੀਂ ਮਿਲਾ ਕੇ ਦਿੰਦੇ ਕਹਿੰਦੇ ਸੋਨਾ ਪੈ ਗਿਆ ਚਾਂਦੀ, ਉਹ ਨਹੀਂ, ਅਸੀਂ ਸਾਹਮਣੇ ਮਿਲਾਉਣੀ ਤੋਲ ਕੇ, ਕੋਈ ਵੀ ਭਸਮ ਆ ਸਾਹਮਣੇ ਤੋਲ ਕੇ ਫਿਰ ਮਿਲਾ ਕੇ ਦੇਣੀ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਕਬੱਡੀ ਵਾਲੇ ਬਹੁਤ ਡਿਮਾਂਡ ਕਰਦੇ ਸਾਥੋਂ ਇਹਦੀ।
ਨਹੀਂ, ਕਬੱਡੀ ਵਾਲੇ ਤਾਂ ਚਲੋ ਠੀਕ ਹੈ, ਕਬੱਡੀ ਖੇਡਦੇ ਨੇ, ਮਤਲਬ ਇਹ ਨੁਸਖਾ ਖਾਣ ਤੋਂ ਬਾਅਦ ਜਿਹੜੇ ਬੁੱਢੇ ਨੇ ਉਹ ਕਬੱਡੀ ਖੇਡਣ ਲਾ ਦੋਗੇ? ਐਂ ਦੱਸੋ ਸਾਨੂੰ ਤਾਂ, ਬੁੱਢੇ ਕਬੱਡੀ ਖੇਡਣਗੇ?
ਹਾਂ, ਲੱਗ ਲੱਗ ਜਾਣਗੇ, ਲੱਗ ਜਾਣਗੇ ਜੀ, ਲੱਗ। ਭਸਮ ਵਾਲਾ ਨਹੀਂ ਛੱਡਦਾ ਜੀ, ਜਿਹੜਾ ਸੋਨੇ ਵਾਲਾ ਨਾ, ਜੇ ਆਪਾਂ ਸਾਹਮਣੇ ਬਹਿ ਕੇ ਕਿਤੇ ਭਸਮ ਉਹਨਾਂ ਦੇ ਮਿਲਾ ਕੇ ਦੇ ਦਈਏ, ਫਿਰ ਉਹ ਯਾਦ ਕਰੂ। ਮਿਲਾਉਂਦੇ ਬੰਦੇ ਬਹੁਤ, ਬਹੁਤ ਸ਼ੌਂਕੀ ਬੰਦੇ ਹੈਗੇ ਆ।
ਠੀਕ ਹੈ ਜੀ ਜੀ ਜੀ।
ਹਾਂਜੀ
ਸੋ ਤੁਸੀਂ ਦੇਖੋ ਵੀ ਇਹ vaid ਜੀ ਦਾ ਕਹਿਣਾ ਹੈ ਕਿ ਕਬੱਡੀ ਖਿਡਾਰੀ ਬੜਾ ਪਸੰਦ ਕਰਦੇ ਨੇ ਇਸ ਨੂੰ, ਤੇ ਅਗਰ ਕੋਈ ਬੁੱਢਾ ਬੰਦਾ ਵੀ ਇਹਨੂੰ ਖਾ ਲਵੇ ਤਾਂ ਉਹ ਵੀ ਕਬੱਡੀ ਕਰਨ ਲੱਗ ਜੂਗਾ। ਸੋ ਲਓ ਜੀ, ਮੈਨੂੰ ਤੁਹਾਡੇ ਘਰ ਆ ਵੀ ਗਿਆ ਜੀ ਡਾਕਟਰ ਸਾਹਿਬ।
ਹਾਂ ਜੀ ਬਾਈ, ਤੁਹਾਨੂੰ ਦੱਸਿਆ ਪੰਜ ਪੰਜ ਚਾਰ ਮਿੰਟ ਦੀ ਗੇਮ ਆ ਜੀ ਬਸ।
ਹੈ ਪੰਜ ਚਾਰ ਮਿੰਟ ਹੀ ਲੱਗੇ।
ਹਾਂਜੀ, ਢਕਾਰ ਆ ਗਿਆ, ਦੇਖ ਲਓ।
ਜਿਹਨੇ ਖਾਧਾ ਪੀਤਾ ਹੁਣ ਉਹ ਖਾਣਾ ਮੰਗੂਗਾ ਬਾਅਦ ਚ ਬੰਦਾ, ਜਿਹਨੂੰ ਭੁੱਖ ਨਹੀਂ ਲੱਗਦੀ ਨਾ, ਪੰਜ ਦਸ ਮਿੰਟ ਬਾਅਦ ਇੱਕ ਅੱਧਾ ਪ੍ਰਸ਼ਾਦਾ ਦੋ ਲੋੜ ਅਨੁਸਾਰ ਛਕੂਗਾ ਜਦੋਂ ਇਹ ਛਕ ਲਿਆ ਕੇਰਾਂ।
ਹਾਂਜੀ ਹਾਂ, ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਦੇਖੋ ਡਾਕਟਰ ਸਾਹਿਬ vaid ਜੀ ਦੇ ਬਹੁਤ ਸਾਰੇ ਨੁਸਖੇ ਫਾਰਮੂਲਿਆਂ ਤੋਂ ਜਿਹੜਾ ਜੜੀ ਬੂਟੀਆਂ ਤੋਂ ਤਿਆਰ ਕੀਤਾ ਜਾ ਰਿਹਾ ਨੁਸਖਾ ਫਾਰਮੂਲਾ। ਕੀ ਕਹਿ ਰਹੇ ਸੀ ਤੁਸੀਂ?
ਆਪਣਾ ਸੀਗਾ ਜੀ, ਜਦੋਂ ਨਾ ਇਹਨੂੰ ਖਾਂਦਾ ਕੋਈ ਮਰੀਜ਼, ਉਹ ਜਦੋਂ ਖਾਂਦੇ ਕਈ ਕਹਿੰਦੇ ਪਿਆਸ ਬੜੀ ਸਾਨੂੰ ਲੱਗਦੀ ਇਹਦੇ ਨਾਲ, ਉਹਨਾਂ ਦੇ ਰੇਸ਼ਾ ਜੰਮ ਅੰਦਰ ਜੰਮਿਆ ਹੁੰਦਾ ਵਾ।
ਹਾਂਜੀ ਹਾਂਜੀ,
ਜਦੋਂ ਇਹ ਰੇਸ਼ਾ ਪਟਦਾ ਵਾ ਤੇ ਫਿਰ ਜਿਹੜਾ ਅੰਦਰ ਜਿੰਨਾ ਵੀ ਨਜ਼ਲਾ ਜੰਮਿਆ ਹੁੰਦਾ ਰੇਸ਼ਾ ਪਟਦਾ ਬਹੁਤ ਜ਼ਿਆਦਾ, ਪਰ ਰੇਸ਼ਾ ਪੱਟੂਗਾ ਜੀ।
ਰੇਸ਼ਾ ਪੱਟ ਦਿੰਦਾ ਮਤਲਬ ਇਹ ਰੇਸ਼ਾ ਪੱਟੂਗਾ।
ਉਦੋਂ ਫਿਰ ਉਹ ਮਰੀਜ਼ ਨੂੰ ਪਿਆਸ ਬੜੀ ਲੱਗਦੀ ਆ।
ਅੱਛਾ ਜੀ,
ਉਦੋਂ ਪਰ ਅਸੀਂ ਕਹਿੰਦੇ ਵੀ ਕੋਸਾ ਪਾਣੀ ਪਾਣੀ ਘੁੱਟ ਘੁੱਟ ਕਰਕੇ ਪਾਣੀ ਪੀਣਾ ਵਾ, ਬੇਸ਼ਾ ਨਾਲ ਦੀ ਨਾਲ ਹੀ ਸਾਰਾ ਬਾਹਰ ਹੋ ਜੂ, ਠੰਡਾ ਪਾਣੀ ਨਹੀਂ ਪੀਣਾ।
ਅੱਛਾ, ਠੰਡਾ ਪਾਣੀ ਨਹੀਂ,
ਪਾਣੀ ਬਹੁਤ ਮੰਗੂਗਾ ਇਹ ਜਿਨ੍ਹਾਂ ਦੇ ਰੇਸ਼ਾ ਹੋਇਆ ਉਦੋਂ, ਹੋਰ ਨਹੀਂ ਕਿਸੇ ਨੂੰ ਪਾਣੀ ਦੀ ਲੋੜ, ਇਹਨੇ ਪਿਆਸ ਲਾਉਣੀ, ਇਹ ਸਿਰਫ ਰੇਸ਼ੇ ਵਾਲੇ ਬੰਦੇ ਨੂੰ ਪਾਣੀ ਦੀ ਬਹੁਤ ਪਿਆਸ ਲਾਉਂਦਾ ਜੀ ਇਹ।
ਠੀਕ ਹੈ ਠੀਕ ਹੈ ਜੀ ਜੀ ਜੀ।
ਹਾਂਜੀ।
ਚਮਨਪ੍ਰਾਸ਼ ਤੋਂ ਉੱਪਰ ਦੀ ਖੇਡ ਹੈਗੀ ਹੈ। vaid ਜੀ ਕਹਿੰਦੇ ਵੀ ਜੇ ਇਹ ਨੁਸਖੇ ਫਾਰਮੂਲੇ ਦੇ ਵਿੱਚ ਉਹਨਾਂ ਵੱਲੋਂ ਅਪਲਾਈ ਕੀਤੀ ਜਾਂਦੀ ਹੈ। ਕਬੱਡੀ ਖਿਡਾਰੀ ਖਾਸ ਕਰਕੇ ਪਸੰਦ ਕਰਦੇ ਨੇ ਔਰ ਜੋ ਕਬੱਡੀ ਖੇਡਣਾ ਚਾਹੁੰਦੇ ਨੇ, ਆਪਣੀ ਤਾਕਤ ਦਾ ਇਸਤੇਮਾਲ ਕਰਨਾ ਚਾਹੁੰਦੇ ਨੇ, ਬਿਲਕੁਲ ਕਮਜ਼ੋਰ ਥੱਕੇ ਹੋਏ, ਸਾਰਾ ਦਿਨ ਕੰਮ 'ਚ ਜੀ ਨਹੀਂ ਲੱਗਦਾ, ਤਾਂ vaid ਜੀ ਦਾ ਕਹਿਣਾ ਕਿ ਉਹ ਵੀ ਕਬੱਡੀ ਖੇਡਣ ਲਾ ਜਾਣਗੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ, ਆਪਣੀ ਕੋਈ ਵੀ ਬਿਮਾਰੀ ਹੈਗੀ, ਬਹੁਤ ਸਾਰੀ ਬਿਮਾਰੀਆਂ ਦਾ ਟ੍ਰੀਟਮੈਂਟ ਇਲਾਜ ਹੈਗਾ ਜਿਹੜੇ ਬਾਪੂ vaid ਜੀ ਕਰਦੇ ਨੇ ਲਾਲ ਹਵੇਲੀ ਵਾਲੇ ਭਿੰਡਰ ਕਲਾਂ ਦੇ ਵਿੱਚ। ਸੋ ਤੁਸੀਂ ਵੀ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਕੋਈ ਵੀ ਤੁਹਾਡੇ ਮਨ ਦੇ ਵਿੱਚ ਆਉਂਦਾ ਤਾਂ ਤੁਸੀਂ ਇਹਨਾਂ ਕੋਲੋਂ ਫੋਨ ਦੇ ਜ਼ਰੀਏ ਕਰ ਸਕਦੇ ਹੋ, ਇੱਥੇ ਆ ਕੇ ਮਿਲ ਕੇ ਵੀ ਇਹਨਾਂ ਨੂੰ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਸਾਂਝੀਆਂ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।